ਨਾ ਡਾਕਟਰ।
ਓਏ ਪਿਓ ਵੀ ਨਹੀਂ ਖੜੇ, ਮੇਰੇ ਚੰਨੀ ਨੂੰ ਨਾ ਲੈ ਕੇ ਜਾਣ। ਓਏ, ਅਸੀਂ ਮਰ ਜਾਗੇ ਓਏ। ਓ ਚੰਨੀ ਓਏ, ਮੇਰਾ ਪੋਤਾ ਹਸਪਤਾਲ।
ਮੈਂ ਰਜਨੀ, ਐਮਸੀ ਵਾਰਡ ਨੰਬਰ 13 ਦੀ ਆ। ਮਾਛੀਵਾੜਾ ਰੋਡ ਟਰੱਕ ਯੂਨੀਅਨ ਤੋਂ ਰਹਿੰਦੇ ਹਾਂ ਅਸੀਂ। ਮੇਰੇ ਇਹ ਜਿਹੜਾ ਐਕਸੀਡੈਂਟ ਆ, ਇਹ ਮੇਰੇ ਮਹੱਲੇ ਦੇ ਮੁੰਡਾ ਜਿਹੜਾ ਹੈਗਾ ਸਣੀ, ਉਹਦੇ ਪਾਪਾ ਦਾ ਨਾਮ ਹੈਗਾ ਦੀਪਗਿਰੀ। ਉਹਨਾਂ ਦਾ ਕਹਿੰਦੇ ਕਿ ਜਿਵੇਂ ਕਹਿ ਰਹੇ ਨੇ ਕਿ ਮੋਟਰਸਾਈਕਲ ਬਹੁਤ ਤੇਜ਼ ਸੀਗਾ, ਉਹਦੇ ਕਰਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਮੌਤ ਵੀ ਹੋਈ?
ਮੋਟ ਸਣੀ ਆ ਮੁੰਡਾ।
ਤੇ ਕਿੰਨੀ ਕੁ ਉਮਰ ਹੈਗੀ ਜੀ ਜਿਹਦਾ?
ਉਮਰ ਇਹਦੀ ਸਿਰਫ 19-20 ਸਾਲ ਦਾ।
Married unmarried?
Unmarried.
Unmarried.
ਹਾਂਜੀ।
ਤੇ ਐਕਸੀਡੈਂਟ ਦਾ ਪਤਾ ਲੱਗਿਆ ਜੀ ਕਿੱਦਾਂ ਹੋਇਆ, ਕਿੱਥੇ ਹੋਇਆ?
ਖੰਨਾ ਰੋਡ ਤੇ ਹੋਇਆ। ਹੁਣ ਤਾਂ ਮੈਨੂੰ ਤਾਂ ਹੁਣੀ ਖਬਰ ਮਿਲੀ ਸੀਗੀ, ਉਹਦੀ ਮੰਮੀ ਲੈ ਕੇ ਆਈ ਆ ਮੈਨੂੰ ਤਾਂ, ਕਹਿੰਦੇ ਕਿ ਤੁਸੀਂ ਹਸਪੀਟਲ ਦੇ ਵਿੱਚ ਚੱਲੋ, ਮੇਰਾ ਬੇਟਾ ਦਾ ਐਕਸੀਡੈਂਟ ਹੋ ਗਿਆ। ਜਦ ਮੈਂ ਇਹ ਕੰਮ ਆਪਣੇ ਬ੍ਰਦਰ ਦੇ ਨਾਲ ਹੀ ਜਾਂਦਾ ਸੀਗਾ, ਉਹਦੇ ਦੇ ਨਾਲ ਉਹ ਮੋਟਰਸਾਈਕਲ ਦੀ ਰਿਪੇਅਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ।
ਤੇ ਮੋਟਰਸਾਈਕਲ ਤੇ ਇਕੱਲੇ ਹੀ ਜਾ ਰਹੇ ਸੀ ਜਾਂ ਨਾਲ ਹੋਰ ਕੋਈ ਸੀ?
ਨਾਲ ਕਹਿੰਦੇ ਕਿ ਇੱਕ ਹੋਰ ਸੀਗਾ ਮੁੰਡਾ, ਉਹਦੇ ਵੀ ਕਹਿੰਦੇ ਲੱਤ ਲੁੱਤ ਤੇ ਸੱਟ ਲੱਗੀ ਆ। ਹੁਣ ਮੈਨੂੰ ਉਹਨਾਂ ਬਾਰੇ ਤਾਂ ਇੰਨੀ ਡਿਟੇਲ ਜ਼ਿਆਦਾ ਪਤਾ ਨਹੀਂ ਹੈਗੀ, ਮੈਨੂੰ ਤਾਂ ਬਸ ਇਹਦਾ ਹੀ ਪਤਾ ਸੀਗਾ ਮੁੰਡਾ ਸਣੀ ਦਾ, ਪਰ ਬਹੁਤ ਜ਼ਿਆਦਾ ਧੋਖਾ ਹੋ ਚੁੱਕਾ ਉਹਨਾਂ ਦੇ।
ਕਿੰਨੇ ਕਿੰਨੇ ਸੀਗੇ ਜਿਹੜੇ ਇਹ ਅੱਜ ਹੋਇਆ ਐਕਸੀਡੈਂਟ?
ਤਿੰਨ ਜਾਣੇ ਕਹਿ ਰਹੇ ਨੇ, ਮੈਨੂੰ ਤਾਂ ਤਿੰਨਾਂ ਦੇ ਪਤਾ।
ਇੱਕ ਦੀ ਡੈਥ ਹੋਈ ਆ, ਦੋ ਹੈ?
ਹਾਂਜੀ, ਦੋਨੋਂ ਰੈਫਰ ਕਰਤੇ ਆ।
ਠੀਕ।
ਹਾਂਜੀ।
ਨਾ ਡਾਕਟਰ ਅਮਰਪ੍ਰੀਤ ਕੌਰ।
ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਹੈਗਾ ਸਾਰਾ?
ਹਾਂਜੀ, ਅੱਜ ਚਾਰ ਐਕਸੀਡੈਂਟ ਦੇ ਪੇਸ਼ੈਂਟ ਆਏ ਆ ਐਂਡ ਉਹਨਾਂ ਚੋਂ ਇੱਕ ਦੀ ਡੈਥ ਹੋਈ ਆ, ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਡੈਥ ਹੋਈ ਆ ਜੀ, ਕੀ ਹੈਗਾ ਵੇਰਵਾ ਦਾ ਜਿਹੜਾ ਹੈਗਾ ਕੀ ਦੱਸੋ।
ਕੀ ਨਾਮ ਹੈ ਜੀ?
ਜਿਹੜੇ ਪੇਸ਼ੈਂਟ ਦੀ ਡੈਥ ਹੋਈ ਆ, ਉਹ ਬ੍ਰੌਡ ਡੈਡ the C and ਉਹਨਾਂ ਦਾ ਨਾਮ ਸਨੀ, ਸਮਰਾਲੇ ਦੇ ਰਹਿਣ ਵਾਲੇ ਸੀਗੇ ਐਂਡ 22 ਉਹਨਾਂ ਦੀ ਏਜ ਸੀ।
ਤੇ ਜਿਹੜੇ ਪੇਸ਼ੈਂਟ ਜ਼ਖਮੀ ਹੋਏ ਨੇ, ਉਹ ਕਿੱਥੇ ਕਿੱਥੇ ਰਹਿਣ ਵਾਲੇ, ਕੀ ਨਾਮ ਉਹਨਾਂ ਦਾ?
ਇੱਕ ਪੇਸ਼ੈਂਟ ਸੀ ਗੁਰਜੀਤ ਸਿੰਘ, ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ and Rubaldeep and Arshdeep under treatment ਹੈ ਹਲੇ ਇੱਥੇ।
ਜਿਹਨੂੰ ਰੈਫਰ ਕੀਤਾ ਜੀ, ਉਹਨਾਂ ਦੀ ਤਬੀਅਤ ਕਿੱਦਾਂ ਹੈਗੀ, ਠੀਕ ਨਹੀਂ ਜਾਂ ਕਿੱਦਾਂ?
ਤੇ ਉਹਨਾਂ ਦੀ ਕਾਫੀ ਸਿਵੀਅਰ ਸੀ, head injury C and unconscious C patient.
ਠੀਕ।